ਕੈਂਟਕੀ ਦੀ ਪ੍ਰਸਿੱਧ ਬੋਰਬਨ ਨਿਰਮਾਤਾ ਕੰਪਨੀ Jim Beam ਨੇ ਐਲਾਨ ਕੀਤਾ ਹੈ ਕਿ ਉਹ 1 ਜਨਵਰੀ ਤੋਂ ਕਲੇਰਮੌਂਟ, ਕੈਂਟਕੀ ਅਤੇ ਆਪਣੀ ਮੁੱਖ ਡਿਸਟਿਲਰੀ ਵਿੱਚ ਉਤਪਾਦਨ ਅਸਥਾਈ ਤੌਰ ਤੇ ਰੋਕੇਗੀ। ਇਹ ਫੈਸਲਾ ਉਸ ਸਮੇਂ ਆਇਆ ਜਦੋਂ ਕੈਂਟਕੀ ਦੇ ਵਿੱਚ ਪੁਰਾਣੇ ਬੋਰਬਨ ਬੈਰਲਾਂ ਦੀ ਰਿਕਾਰਡ ਪੱਧਰ ਉੱਤੇ ਸਪਲਾਈ ਅਤੇ ਅਮਰੀਕੀ ਵਪਾਰ ਨੀਤੀਆਂ ਕਾਰਨ ਅਨਿਸ਼ਚਿਤਤਾ ਬਣੀ ਹੋਈ ਹੈ। ਕੈਂਟਕੀ ਡਿਸਟਿਲਰਸ ਐਸੋਸੀਏਸ਼ਨ ਦੇ ਅਨੁਸਾਰ ਰਾਜ ਦੇ ਗੋਦਾਮਾਂ ਵਿੱਚ ਇਸ ਸਮੇਂ 16.1 ਮਿਲੀਅਨ ਪੁਰਾਣੇ ਬੋਰਬਨ ਬੈਰਲ ਮੌਜੂਦ ਨੇ, ਜੋ ਇਤਿਹਾਸ ਦਾ ਸਭ ਤੋਂ ਉੱਚਾ ਪੱਧਰ ਹੈ। ਇਹਨਾਂ ਬੈਰਲਾਂ ਉੱਤੇ ਲੱਗਣ ਵਾਲੇ ਟੈਕਸਾਂ ਦੇ ਕਾਰਨ ਡਿਸਟਿਲਰਾਂ ਉੱਤੇ ਵਿੱਤੀ ਦਬਾਅ ਵੱਧ ਰਿਹਾ ਹੈ। ਸਿਰਫ 2025 ਦੇ ਵਿੱਚ ਹੀ ਡਿਸਟਿਲਰਾਂ ਨੇ 75 ਮਿਲੀਅਨ ਅਮਰੀਕੀ ਡਾਲਰ ਪੁਰਾਣੇ ਬੈਰਲ ਟੈਕਸ ਵਜੋਂ ਅਦਾ ਕੀਤੇ ਨੇ, ਜੋ 2024 ਦੇ ਨਾਲੋਂ 27% ਵੱਧ ਨੇ। Jim Beam ਦੀ ਮਾਲਕ ਕੰਪਨੀ ਸਨਟੋਰੀ ਗਲੋਬਲ ਸਪਿਰਿਟਸ ਨੇ ਸਪਸ਼ਟ ਕੀਤਾ ਹੈ ਕਿ ਕਲੇਅਰਮੌਂਟ ਸਥਿਤ ਜੇਮਸ ਬੀ ਬੀਮ ਕੈਂਪਸ ਦੇ ਵਿੱਚ ਉਤਪਾਦਨ ਰੋਕਣ ਦੇ ਨਾਲ-ਨਾਲ ਕੰਪਨੀ ਸਾਈਟ ਸੁਧਾਰ ਦੇ ਵਿੱਚ ਵੀ ਨਿਵੇਸ਼ ਕਰੇਗੀ। ਹਾਲਾਂਕਿ ਕਲੇਅਰਮੌਂਟ ਦੀ ਫਰੈਂਡ ਬੀ ਨੋਏ ਕਰਾਫਟ ਡਿਸਟਿਲਰੀ ਅਤੇ ਬੋਸਟਨ ਦੀ ਬੁੱਕਰ ਨੋਏ ਡਿਸਟਿਲਰੀ ਦੇ ਵਿੱਚ ਡਿਸਟਿਲਿੰਗ ਜਾਰੀ ਰਹੇਗੀ। ਕਲੇਅਰਮੌਂਟ ਦੇ ਵਿੱਚ ਬੋਤਲਿੰਗ ਅਤੇ ਵੇਅਰਹਾਊਸਿੰਗ ਉੱਤੇ ਕੋਈ ਵੀ ਅਸਰ ਨਹੀਂ ਪਵੇਗਾ। ਕੰਪਨੀ ਨੇ ਵੀ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਛਾਂਟਣੀ ਦਾ ਐਲਾਨ ਨਹੀਂ ਕੀਤਾ ਗਿਆ ਅਤੇ ਕੈਂਟਕੀ ਦੇ ਵਿੱਚ ਇਸ ਦੇ 1000 ਤੋਂ ਵੱਧ ਕਰਮਚਾਰੀ ਕੰਮ ਕਰ ਰਹੇ ਨੇ। Jim Beam United Food and Commercial Workers Union ਦੇ ਨਾਲ ਗੱਲਬਾਤ ਜਾਰੀ ਰੱਖੇਗੀ ਤਾਂ ਜੋ ਕਰਮਚਾਰੀਆਂ ਉੱਤੇ ਪੈਣ ਵਾਲੇ ਪ੍ਰਭਾਵ ਦਾ ਅੰਦਾਜ਼ਾ ਲਗਾਇਆ ਜਾ ਸਕੇ। ਦੂਜੇ ਪਾਸੇ ਵਿਸਕੀ ਉਦਯੋਗ ਨੂੰ ਟਰੰਪ ਪ੍ਰਸ਼ਾਸਨ ਦੇ ਟੈਰਿਫਾਂ ਕਾਰਨ ਸ਼ੁਰੂ ਹੋਏ ਵਪਾਰ ਯੁੱਧਾਂ ਦਾ ਵੀ ਨੁਕਸਾਨ ਹੋਇਆ। Canada ਨੇ ਕੁਝ ਸੂਬੇ ਦੇ ਵਿੱਚ ਅਮਰੀਕੀ ਸ਼ਰਾਬ ਦੀ ਵਿਕਰੀ ਉੱਤੇ ਪਾਬੰਦੀ ਲਗਾਈ ਹੋਈ ਹੈ, ਜਦਕਿ ਯੂਰਪੀਅਨ ਯੂਨੀਅਨ ਨੇ ਅਮਰੀਕੀ ਵਿਸਕੀ ਉੱਤੇ 50% ਟੈਰਿਫ ਵਧਾਉਣ ਦੀ ਧਮਕੀ ਦਿੱਤੀ ਸੀ। ਹਾਲਾਂਕਿ ਇਸ ਨੂੰ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤਾ ਗਿਆ ਹੈ। ਕੈਂਟਕੀ ਡਿਸਟਿਲਰਸ ਐਸੋਸੀਏਸ਼ਨ ਦੇ ਪ੍ਰਧਾਨ ਐਰਿਕ ਗ੍ਰੈਗਰੀ ਨੇ ਕਿਹਾ ਹੈ ਕਿ ਵਿਸਕੀ ਵਰਗੇ ਉਤਪਾਦ ਜੋ ਸਾਲਾਂ ਬਾਅਦ ਤਿਆਰ ਹੁੰਦੇ ਨੇ, ਉਹਨਾਂ ਨੂੰ ਟੈਰਿਫ ਮੁਕਤ ਵਪਾਰ ਦੀ ਨਿਸ਼ਚਿਤਤਾ ਬਹੁਤ ਜ਼ਰੂਰੀ ਹੈ ਤਾਂ ਜੋ America ਦੀ ਮੂਲ ਭਾਵਨਾ ਉਦਯੋਗ ਤਰੱਕੀ ਕਰ ਸਕੇ। ਕੈਂਟਕੀ ਦੀ ਪ੍ਰਸਿੱਧ ਬੋਰਬਨ ਨਿਰਮਾਤਾ ਕੰਪਨੀ Jim Beam ਨੇ ਐਲਾਨ ਕੀਤਾ ਹੈ ਕਿ ਉਹ 1 ਜਨਵਰੀ ਤੋਂ ਕਲੇਰਮੌਂਟ, ਕੈਂਟਕੀ ਅਤੇ ਆਪਣੀ ਮੁੱਖ ਡਿਸਟਿਲਰੀ ਵਿੱਚ ਉਤਪਾਦਨ ਅਸਥਾਈ ਤੌਰ ਤੇ ਰੋਕੇਗੀ। ਇਹ ਫੈਸਲਾ ਉਸ ਸਮੇਂ ਆਇਆ ਜਦੋਂ ਕੈਂਟਕੀ ਦੇ ਵਿੱਚ ਪੁਰਾਣੇ ਬੋਰਬਨ ਬੈਰਲਾਂ ਦੀ ਰਿਕਾਰਡ ਪੱਧਰ ਉੱਤੇ ਸਪਲਾਈ ਅਤੇ ਅਮਰੀਕੀ ਵਪਾਰ ਨੀਤੀਆਂ ਕਾਰਨ ਅਨਿਸ਼ਚਿਤਤਾ ਬਣੀ ਹੋਈ ਹੈ। ਕੈਂਟਕੀ ਡਿਸਟਿਲਰਸ ਐਸੋਸੀਏਸ਼ਨ ਦੇ ਅਨੁਸਾਰ ਰਾਜ ਦੇ ਗੋਦਾਮਾਂ ਵਿੱਚ ਇਸ ਸਮੇਂ 16.1 ਮਿਲੀਅਨ ਪੁਰਾਣੇ ਬੋਰਬਨ ਬੈਰਲ ਮੌਜੂਦ ਨੇ, ਜੋ ਇਤਿਹਾਸ ਦਾ ਸਭ ਤੋਂ ਉੱਚਾ ਪੱਧਰ ਹੈ। ਇਹਨਾਂ ਬੈਰਲਾਂ ਉੱਤੇ ਲੱਗਣ ਵਾਲੇ ਟੈਕਸਾਂ ਦੇ ਕਾਰਨ ਡਿਸਟਿਲਰਾਂ ਉੱਤੇ ਵਿੱਤੀ ਦਬਾਅ ਵੱਧ ਰਿਹਾ ਹੈ। ਸਿਰਫ 2025 ਦੇ ਵਿੱਚ ਹੀ ਡਿਸਟਿਲਰਾਂ ਨੇ 75 ਮਿਲੀਅਨ ਅਮਰੀਕੀ ਡਾਲਰ ਪੁਰਾਣੇ ਬੈਰਲ ਟੈਕਸ ਵਜੋਂ ਅਦਾ ਕੀਤੇ ਨੇ, ਜੋ 2024 ਦੇ ਨਾਲੋਂ 27% ਵੱਧ ਨੇ।
Jim Beam ਦੀ ਮਾਲਕ ਕੰਪਨੀ ਸੰਟੋਰੀ ਗਲੋਬਲ ਸਪਿਰਿਟਸ ਨੇ ਸਪਸ਼ਟ ਕੀਤਾ ਹੈ ਕਿ ਕਲੇਅਰਮੌਂਟ ਸਥਿਤ ਜੇਮਸ ਬੀ ਬੀਮ ਕੈਂਪਸ ਦੇ ਵਿੱਚ ਉਤਪਾਦਨ ਰੋਕਣ ਦੇ ਨਾਲ-ਨਾਲ ਕੰਪਨੀ ਸਾਈਟ ਸੁਧਾਰ ਦੇ ਵਿੱਚ ਵੀ ਨਿਵੇਸ਼ ਕਰੇਗੀ। ਹਾਲਾਂਕਿ ਕਲੇਅਰਮੌਂਟ ਦੀ ਫਰੈਂਡ ਬੀ ਨੋਏ ਕਰਾਫਟ ਡਿਸਟਿਲਰੀ ਅਤੇ ਬੋਸਟਨ ਦੀ ਬੁੱਕਰ ਨੋਏ ਡਿਸਟਿਲਰੀ ਦੇ ਵਿੱਚ ਡਿਸਟਿਲਿੰਗ ਜਾਰੀ ਰਹੇਗੀ। ਕਲੇਅਰਮੌਂਟ ਦੇ ਵਿੱਚ ਬੋਤਲਿੰਗ ਅਤੇ ਵੇਅਰਹਾਊਸਿੰਗ ਉੱਤੇ ਕੋਈ ਵੀ ਅਸਰ ਨਹੀਂ ਪਵੇਗਾ। ਕੰਪਨੀ ਨੇ ਵੀ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਛਾਂਟਣੀ ਦਾ ਐਲਾਨ ਨਹੀਂ ਕੀਤਾ ਗਿਆ ਅਤੇ ਕੈਂਟਕੀ ਦੇ ਵਿੱਚ ਇਸ ਦੇ 1000 ਤੋਂ ਵੱਧ ਕਰਮਚਾਰੀ ਕੰਮ ਕਰ ਰਹੇ ਨੇ। Jim Beam United Food and Commercial Workers Union ਦੇ ਨਾਲ ਗੱਲਬਾਤ ਜਾਰੀ ਰੱਖੇਗੀ ਤਾਂ ਜੋ ਕਰਮਚਾਰੀਆਂ ਉੱਤੇ ਪੈਣ ਵਾਲੇ ਪ੍ਰਭਾਵ ਦਾ ਅੰਦਾਜ਼ਾ ਲਗਾਇਆ ਜਾ ਸਕੇ। ਦੂਜੇ ਪਾਸੇ ਵਿਸਕੀ ਉਦਯੋਗ ਨੂੰ ਟਰੰਪ ਪ੍ਰਸ਼ਾਸਨ ਤੇ ਟੈਰਿਫਾਂ ਕਾਰਨ ਸ਼ੁਰੂ ਹੋਏ ਵਪਾਰ ਯੁੱਧਾਂ ਦਾ ਵੀ ਨੁਕਸਾਨ ਹੋਇਆ। Canada ਨੇ ਕੁਝ ਸੂਬੇ ਦੇ ਵਿੱਚ ਅਮਰੀਕੀ ਸ਼ਰਾਬ ਦੀ ਵਿਕਰੀ ਉੱਤੇ ਪਾਬੰਦੀ ਲਗਾਈ ਹੋਈ ਹੈ, ਜਦਕਿ ਯੂਰਪੀਅਨ ਯੂਨੀਅਨ ਨੇ ਅਮਰੀਕੀ ਵਿਸਕੀ ਉੱਤੇ 50% ਟੈਰਿਫ ਵਧਾਉਣ ਦੀ ਧਮਕੀ ਦਿੱਤੀ ਸੀ। ਹਾਲਾਂਕਿ ਇਸ ਨੂੰ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤਾ ਗਿਆ ਹੈ। ਕੈਂਟਕੀ ਡਿਸਟਿਲਰਸ ਐਸੋਸੀਏਸ਼ਨ ਦੇ ਪ੍ਰਧਾਨ ਐਰਿਕ ਗ੍ਰੈਗਰੀ ਨੇ ਕਿਹਾ ਹੈ ਕਿ ਵਿਸਕੀ ਵਰਗੇ ਉਤਪਾਦ ਜੋ ਸਾਲਾਂ ਬਾਅਦ ਤਿਆਰ ਹੁੰਦੇ ਨੇ, ਉਹਨਾਂ ਨੂੰ ਟੈਰਿਫ ਮੁਕਤ ਵਪਾਰ ਦੀ ਨਿਸ਼ਚਿਤਤਾ ਬਹੁਤ ਜ਼ਰੂਰੀ ਹੈ ਤਾਂ ਜੋ America ਦੀ ਮੂਲ ਭਾਵਨਾ ਉਦਯੋਗ ਤਰੱਕੀ ਕਰ ਸਕੇ। ਕੈਂਟਕੀ ਦੀ ਪ੍ਰਸਿੱਧ ਬੋਰਬਨ ਨਿਰਮਾਤਾ ਕੰਪਨੀ Jim Beam ਨੇ ਐਲਾਨ ਕੀਤਾ ਹੈ ਕਿ ਉਹ 1 ਜਨਵਰੀ ਤੋਂ ਕਲੇਅਰਮੌਂਟ, ਕੈਂਟਕੀ ਅਤੇ ਆਪਣੀ ਮੁੱਖ ਡਿਸਟਿਲਰੀ ਵਿੱਚ ਉਤਪਾਦਨ ਅਸਥਾਈ ਤੌਰ ਤੇ ਰੋਕੇਗੀ। ਇਹ ਫੈਸਲਾ ਉਸ ਸਮੇਂ ਆਇਆ ਜਦੋਂ ਕੈਂਟਕੀ ਦੇ ਵਿੱਚ ਪੁਰਾਣੇ ਬੋਰਬਨ ਬੈਰਲਾਂ ਦੀ ਰਿਕਾਰਡ ਪੱਧਰ ਉੱਤੇ ਸਪਲਾਈ ਅਤੇ ਅਮਰੀਕੀ ਵਪਾਰ ਨੀਤੀਆਂ ਕਾਰਨ ਅਨਿਸ਼ਚਿਤਤਾ ਬਣੀ ਹੋਈ ਹੈ। ਕੈਂਟਕੀ ਡਿਸਟਿਲਰਸ ਐਸੋਸੀਏਸ਼ਨ ਦੇ ਅਨੁਸਾਰ ਰਾਜ ਦੇ ਗੋਦਾਮਾਂ ਵਿੱਚ ਇਸ ਸਮੇਂ 16.1 ਮਿਲੀਅਨ ਪੁਰਾਣੇ ਬੋਰਬਨ ਬੈਰਲ ਮੌਜੂਦ ਨੇ, ਜੋ ਇਤਿਹਾਸ ਦਾ ਸਭ ਤੋਂ ਉੱਚਾ ਪੱਧਰ ਹੈ। ਇਹਨਾਂ ਬੈਰਲਾਂ ਉੱਤੇ ਲੱਗਣ ਵਾਲੇ ਟੈਕਸਾਂ ਦੇ ਕਾਰਨ ਡਿਸਟਿਲਰਾਂ ਉੱਤੇ ਵਿੱਤੀ ਦਬਾਅ ਵੱਧ ਰਿਹਾ ਹੈ। ਸਿਰਫ 2025 ਦੇ ਵਿੱਚ ਹੀ ਡਿਸਟਿਲਰਾਂ ਨੇ 75 ਮਿਲੀਅਨ ਅਮਰੀਕੀ ਡਾਲਰ ਪੁਰਾਣੇ ਬੈਰਲ ਟੈਕਸ ਵਜੋਂ ਅਦਾ ਕੀਤੇ ਨੇ, ਜੋ 2024 ਦੇ ਨਾਲੋਂ 27% ਵੱਧ ਨੇ। Jim Beam ਦੀ ਮਾਲਕ ਕੰਪਨੀ ਸੰਟੋਰੀ ਗਲੋਬਲ ਸਪਿਰਿਟਸ ਨੇ ਸਪਸ਼ਟ ਕੀਤਾ ਹੈ ਕਿ ਕਲੇਅਰਮੌਂਟ ਸਥਿਤ ਜੇਮਸ ਬੀ ਬੀਮ ਕੈਂਪਸ ਦੇ ਵਿੱਚ ਉਤਪਾਦਨ ਰੋਕਣ ਦੇ ਨਾਲ-ਨਾਲ ਕੰਪਨੀ ਸਾਈਟ ਸੁਧਾਰ ਦੇ ਵਿੱਚ ਵੀ ਨਿਵੇਸ਼ ਕਰੇਗੀ। ਹਾਲਾਂਕਿ ਕਲੇਅਰਮੌਂਟ ਦੀ ਫਰੈਂਡ ਬੀ ਨੋਏ ਕਰਾਫਟ ਡਿਸਟਿਲਰੀ ਅਤੇ ਬੋਸਟਨ ਦੀ ਬੁੱਕਰ ਨੋਏ ਡਿਸਟਿਲਰੀ ਦੇ ਵਿੱਚ ਡਿਸਟਿਲਿੰਗ ਜਾਰੀ ਰਹੇਗੀ। ਕਲੇਅਰਮੌਂਟ ਦੇ ਵਿੱਚ ਬੋਤਲਿੰਗ ਅਤੇ ਵੇਅਰਹਾਊਸਿੰਗ ਉੱਤੇ ਕੋਈ ਵੀ ਅਸਰ ਨਹੀਂ ਪਵੇਗਾ। ਕੰਪਨੀ ਨੇ ਵੀ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਛਾਂਟਣੀ ਦਾ ਐਲਾਨ ਨਹੀਂ ਕੀਤਾ ਗਿਆ ਅਤੇ ਕੈਂਟਕੀ ਦੇ ਵਿੱਚ ਇਸ ਦੇ 1000 ਤੋਂ ਵੱਧ ਕਰਮਚਾਰੀ ਕੰਮ ਕਰ ਰਹੇ ਨੇ।
Jim Beam United Food and Commercial Workers Union ਦੇ ਨਾਲ ਗੱਲਬਾਤ ਜਾਰੀ ਰੱਖੇਗੀ ਤਾਂ ਜੋ ਕਰਮਚਾਰੀਆਂ ਉੱਤੇ ਪੈਣ ਵਾਲੇ ਪ੍ਰਭਾਵ ਦਾ ਅੰਦਾਜ਼ਾ ਲਗਾਇਆ ਜਾ ਸਕੇ। ਦੂਜੇ ਪਾਸੇ ਵਿਸਕੀ ਉਦਯੋਗ ਨੂੰ ਟਰੰਪ ਪ੍ਰਸ਼ਾਸਨ ਦੇ ਟੈਰਿਫਾਂ ਕਾਰਨ ਸ਼ੁਰੂ ਹੋਏ ਵਪਾਰ ਯੁੱਧਾਂ ਦਾ ਵੀ ਨੁਕਸਾਨ ਹੋਇਆ। Canada ਨੇ ਕੁਝ ਸੂਬੇ ਦੇ ਵਿੱਚ ਅਮਰੀਕੀ ਸ਼ਰਾਬ ਦੀ ਵਿਕਰੀ ਉੱਤੇ ਪਾਬੰਦੀ ਲਗਾਈ ਹੋਈ ਹੈ, ਜਦਕਿ ਯੂਰਪੀਅਨ ਯੂਨੀਅਨ ਨੇ ਅਮਰੀਕੀ ਵਿਸਕੀ ਉੱਤੇ 50% ਟੈਰਿਫ ਵਧਾਉਣ ਦੀ ਧਮਕੀ ਦਿੱਤੀ ਸੀ। ਹਾਲਾਂਕਿ ਇਸ ਨੂੰ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤਾ ਗਿਆ ਹੈ। ਕੈਂਟਕੀ ਡਿਸਟਿਲਰਸ ਐਸੋਸੀਏਸ਼ਨ ਦੇ ਪ੍ਰਧਾਨ ਐਰਿਕ ਗ੍ਰੈਗਰੀ ਨੇ ਕਿਹਾ ਹੈ ਕਿ ਵਿਸਕੀ ਵਰਗੇ ਉਤਪਾਦ ਜੋ ਸਾਲਾਂ ਬਾਅਦ ਤਿਆਰ ਹੁੰਦੇ ਨੇ, ਉਹਨਾਂ ਨੂੰ ਟੈਰਿਫ ਮੁਕਤ ਵਪਾਰ ਦੀ ਨਿਸ਼ਚਿਤਤਾ ਬਹੁਤ ਜ਼ਰੂਰੀ ਹੈ ਤਾਂ ਜੋ America ਦੀ ਮੂਲ ਭਾਵਨਾ ਉਦਯੋਗ ਤਰੱਕੀ ਕਰ ਸਕੇ। ਕੈਂਟਕੀ ਦੀ ਪ੍ਰਸਿੱਧ ਬੋਰਬਨ ਨਿਰਮਾਤਾ ਕੰਪਨੀ Jim Beam ਨੇ ਐਲਾਨ ਕੀਤਾ ਹੈ ਕਿ ਉਹ 1 ਜਨਵਰੀ ਤੋਂ ਕਲੇਰਮੌਂਟ, ਕੈਂਟਕੀ ਅਤੇ ਆਪਣੀ ਮੁੱਖ ਡਿਸਟਿਲਰੀ ਵਿੱਚ ਉਤਪਾਦਨ ਅਸਥਾਈ ਤੌਰ ਤੇ ਰੋਕੇਗੀ। ਇਹ ਫੈਸਲਾ ਉਸ ਸਮੇਂ ਆਇਆ ਜਦੋਂ ਕੈਂਟਕੀ ਦੇ ਵਿੱਚ ਪੁਰਾਣੇ ਬੋਰਬਨ ਬੈਰਲਾਂ ਦੀ ਰਿਕਾਰਡ ਪੱਧਰ ਉੱਤੇ ਸਪਲਾਈ ਅਤੇ ਅਮਰੀਕੀ ਵਪਾਰ ਨੀਤੀਆਂ ਕਾਰਨ ਅਨਿਸ਼ਚਿਤਤਾ ਬਣੀ ਹੋਈ ਹੈ। ਕੈਂਟਕੀ ਡਿਸਟਿਲਰਸ ਐਸੋਸੀਏਸ਼ਨ ਦੇ ਅਨੁਸਾਰ ਰਾਜ ਦੇ ਗੋਦਾਮਾਂ ਵਿੱਚ ਇਸ ਸਮੇਂ 16.1 ਮਿਲੀਅਨ ਪੁਰਾਣੇ ਬੋਰਬਨ ਬੈਰਲ ਮੌਜੂਦ ਨੇ, ਜੋ ਇਤਿਹਾਸ ਦਾ ਸਭ ਤੋਂ ਉੱਚਾ ਪੱਧਰ ਹੈ। ਇਹਨਾਂ ਬੈਰਲਾਂ ਉੱਤੇ ਲੱਗਣ ਵਾਲੇ ਟੈਕਸਾਂ ਦੇ ਕਾਰਨ ਡਿਸਟਿਲਰਾਂ ਉੱਤੇ ਵਿੱਤੀ ਦਬਾਅ ਵੱਧ ਰਿਹਾ ਹੈ। ਸਿਰਫ 2025 ਦੇ ਵਿੱਚ ਹੀ ਡਿਸਟਿਲਰਾਂ ਨੇ 75 ਮਿਲੀਅਨ ਅਮਰੀਕੀ ਡਾਲਰ ਪੁਰਾਣੇ ਬੈਰਲ ਟੈਕਸ ਵਜੋਂ ਅਦਾ ਕੀਤੇ ਨੇ, ਜੋ 2024 ਦੇ ਨਾਲੋਂ 27% ਵੱਧ ਨੇ। Jim Beam ਦੀ ਮਾਲਕ ਕੰਪਨੀ ਸਨਟੋਰੀ ਗਲੋਬਲ ਸਪਿਰਿਟਸ ਨੇ ਸਪਸ਼ਟ ਕੀਤਾ ਹੈ ਕਿ ਕਲੇਅਰਮੌਂਟ ਸਥਿਤ ਜੇਮਸ ਬੀ ਬੀਮ ਕੈਂਪਸ ਦੇ ਵਿੱਚ ਉਤਪਾਦਨ ਰੋਕਣ ਦੇ ਨਾਲ-ਨਾਲ ਕੰਪਨੀ ਸਾਈਟ ਸੁਧਾਰ ਦੇ ਵਿੱਚ ਵੀ ਨਿਵੇਸ਼ ਕਰੇਗੀ। ਹਾਲਾਂਕਿ ਕਲੇਅਰਮੌਂਟ ਦੀ ਫਰੈਂਡ ਬੀ ਨੋਏ ਕਰਾਫਟ ਡਿਸਟਿਲਰੀ ਅਤੇ ਬੋਸਟਨ ਦੀ ਬੁੱਕਰ ਨੋਏ ਡਿਸਟਿਲਰੀ ਦੇ ਵਿੱਚ ਡਿਸਟਿਲਿੰਗ ਜਾਰੀ ਰਹੇਗੀ। ਕਲੇਅਰਮੌਂਟ ਦੇ ਵਿੱਚ ਬੋਤਲਿੰਗ ਅਤੇ ਵੇਅਰਹਾਊਸਿੰਗ ਉੱਤੇ ਕੋਈ ਵੀ ਅਸਰ ਨਹੀਂ ਪਵੇਗਾ। ਕੰਪਨੀ ਨੇ ਵੀ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਛਾਂਟਣੀ ਦਾ ਐਲਾਨ ਨਹੀਂ ਕੀਤਾ ਗਿਆ ਅਤੇ ਕੈਂਟਕੀ ਦੇ ਵਿੱਚ ਇਸ ਦੇ 1000 ਤੋਂ ਵੱਧ ਕਰਮਚਾਰੀ ਕੰਮ ਕਰ ਰਹੇ ਨੇ। Jim Beam United Food and Commercial Workers Union ਦੇ ਨਾਲ ਗੱਲਬਾਤ ਜਾਰੀ ਰੱਖੇ।